ਗੁੱਡ ਮਾਰਨਿੰਗ ਜੀ, ਅੱਜ ਹੈ ਬਾਰਾਂ ਨਵੰਬਰ ਤੇ daily vlog ਡੇ ਚੁਰਾਸੀ। ਅੱਜ ਆਪਾਂ ਵਧੀਆ ਟਾਈਮ ਤੇ ਉੱਠ ਗਏ ਕਿ ਅੱਜ ਵੱਜੇ ਹੋਏ ਨੇ ਸਾਢੇ ਛੇ ਹੋਣ ਵਾਲੇ ਆ, ਤਾਂ ਸਾਢੇ ਛੇ ਵੱਜਣ ਵਾਲੇ ਨੇ ਤੇ ਆਪਣੀ ਨੀਂਦ ਖੁੱਲ ਗਈ। ਮੈਂ ਤਾਂ ਉੱਠ ਹੀ ਉੱਠ ਗਿਆ, ਚਲੋ ਮੈਡਮ ਨੇ ਸਕੂਲ ਜਾਣਾ, ਉਹ ਉੱਠ ਗਏ ਤੇ ਇੱਕ ਸਾਡਾ ਹੋਰ ਬੰਦਾ ਵੀ ਉੱਠ ਗਿਆ। ਆ ਦੇਖੋ ਬਈ, ਮੇਰੀ ਚਿੜੀ ਉੱਠ ਗਈ। ਮਾਰਨਿੰਗ। ਇਹ ਵੀ ਉੱਠ ਗਿਆ। ਫਾਦਰ ਸਨ ਟਾਈਮ ਚੱਲ ਰਿਹਾ ਤੇ ਅਸੀਂ ਦੋਨੇ ਦੇਖ ਰਹੇ ਹਾਂ ਮੋਸਟ ਇੰਪੋਰਟੈਂਟ, ਆਪਣੇ ਚਾਈਲਡਹੁੱਡ ਦੀ ਸਭ ਤੋਂ ਮੈਮੋਰੇਬਲ ਚੀਜ਼, ਟੌਮ ਐਂਡ ਜੈਰੀ। ਕੀ ਕੀ ਹੈ ਹੈਵਨ? ਕੀ ਦੇਖ ਰਹੇ ਆਪਾਂ? ਮਾਊਸ। ਹਾਂ, ਮਾਊਸ ਦੇਖ ਰਹੇ ਹਾਂ ਬਈ, ਕੈਟ ਐਂਡ ਮਾਊਸ। ਅਸੀਂ ਹੁਣ ਜਾ ਰਹੇ ਹਾਂ ਛੱਡਣ ਕੋਗੜ ਨੂੰ। ਠੰਡ ਪਰ ਬਹੁਤ ਜ਼ਿਆਦਾ ਹੋ ਗਈ। ਵਿਆਹ ਆ ਰਿਹਾ, ਦਾੜੀ ਦੂੜੀ ਕਟਾਈ ਹੈ ਯਾਰ, ਪਰ ਅਜੇ ਨਹੀਂ ਕਟਾਉਂਦੇ, ਨੇੜੇ ਜਾ ਕੇ ਕਟਾਵਾਂਗੇ।
ਹਲੇ ਨਹੀਂ, ਫਿਰ ਉਦੋਂ ਵੱਜੂਗੀ।
ਤਾਂ ਹੁਣ ਮੇਰੇ ਸਾਹਮਣੇ ਮੋੜ ਆ ਉਹ ਜਿੱਥੇ ਮੈਂ ਖੜਾ ਵਾਂ, ਤੁਹਾਨੂੰ ਦਿਖਾਉਣਾ। ਤਾਂ ਦੇਖੋ ਆਹ ਜੀ, ਆਹ ਮੋੜ ਹੈ। ਇਹ ਮੋੜ ਉੱਪਰ ਦੀ ਘੁੰਮਦਾ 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 ਫੇਰ ਜਾ ਕੇ ਉੱਥੇ ਉੱਥੇ ਕੇ ਜਾ ਕੇ ਇਹ ਸਿੱਧਾ ਹੁੰਦਾ ਵਾ। ਆਹ ਕਿਹੜਾ ਮੂਹਰੇ ਖੰਭਾ ਤੁਹਾਨੂੰ ਤਾਂ ਦਿਖ ਰਿਹਾ, ਉਹ ਪਿਛਲਾ ਉਸ ਦੀ ਸੇਧ ਦੇ ਵਿੱਚ ਇੱਕ ਸਿੱਧਾ ਹੁੰਦਾ, ਉੱਥੋਂ ਇਸ ਦਾ ਬਲ ਪੈਣਾ ਸ਼ੁਰੂ ਹੁੰਦਾ। ਇਹ ਬਲ ਪੈ ਰਿਹਾ, ਬਲ ਪੈ ਰਿਹਾ ਉਰੇ ਤੱਕ। ਹੁਣ ਹੋਇਆ ਕੀ ਹੋਊਗਾ? ਤਾਂ ਦੇਖੋ ਆਹ ਪੈਂਦਾ ਨਾ ਕੱਟ, ਉਰੋਂ ਜ਼ਿਆਦਾਤਰ ਜੋ ਗੱਡੀਆਂ ਨੇ ਨਾ ਉਹ ਫੁੱਲ ਸਪੀਡ ਤੇ ਆਉਂਦੀਆਂ ਨੇਗੀਆਂ, ਕਿਉਂਕਿ ਕਿਸੇ ਨੂੰ ਵੀ ਜਿਹੜਾ ਅਣਜਾਣ ਬੰਦਾ ਨਾ ਉਰੇ ਉਸ ਤੋਂ ਇਸ ਦੀ ਸਪੀਡ ਦਾ ਅੰਦਾਜ਼ਾ ਲਾਇਆ ਨਹੀਂ ਜਾਂਦਾ ਤੇ ਇਹਦੀ ਨਾ ਹੀ ਡਿਸਟੈਂਸ ਦਾ ਅੰਦਾਜ਼ਾ ਲਾਇਆ ਜਾਂਦਾ ਕਿ ਕਿੰਨਾ ਕੁ ਡਿਸਟੈਂਸ ਆ। ਆਹ ਦੇਖੋ ਐਵੇਂ ਤਾਂ ਆਹ ਉਰੋਂ ਜਿਹੜਾ ਮੋੜ ਪੈਂਦਾ ਇਹ ਬਹੁਤ ਜ਼ਿਆਦਾ ਖਤਰਨਾਕ ਹੈ, ਬਹੁਤ ਜ਼ਿਆਦਾ ਡਿਸਟੈਂਸ ਇਹਦਾ ਪੂਰੇ ਕੰਟਰੋਲ ਹੁੰਦਾ ਹੀ ਨਹੀਂ ਵਹੀਕਲ, ਚਾਹੇ ਤੁਹਾਡਾ ਬਾਈਕ ਹੈ ਚਾਹੇ ਤੁਹਾਡੀ ਗੱਡੀ ਹੈ। ਤਾਂ ਪਿਛਲੀ ਵਾਰ ਜਿੱਥੇ ਉਹਨਾਂ ਨੇ ਸਵਿਫਟ ਫਸਾਈ ਸੀਗੀ ਉਹ ਜਗ੍ਹਾ ਸੀਗੀ ਉਹ ਸਾਹਮਣੇ ਉੱਥੇ, ਤੇ ਉੱਥੇ ਹੀ ਅੱਜ ਇੱਕ ਟਰੱਕ ਹੋਇਆ ਪਿਆ ਵਾ। ਇਸ ਦੇਖੋ ਉਰੇ ਵੀ ਆ ਰੈਲਿੰਗ ਹਿੱਲੀ ਆ, ਉਰੇ ਵੀ ਕੋਈ ਨਾ ਕੋਈ ਵਹੀਕਲ ਟਕਰਾਇਆ, ਕਿਉਂਕਿ ਇਹ ਮੋੜ ਹੀ ਇਹੋ ਜਿਹਾ ਵਾ। ਉਰੇ ਸਵਿਫਟ ਫਸ ਗਈ ਸੀਗੀ, ਮਸਾਂ ਉਹਨਾਂ ਨੇ ਇੱਕ ਕ੍ਰੇਨ ਕਰੂਨ ਨਾਲ ਕਢਾਈ ਸੀ। ਤੇ ਅੱਜ ਜੋ ਨੁਕਸਾਨ ਹੋਇਆ ਹੋਇਆ ਤੇ ਟਰੱਕ, ਤਾਂ ਆਹ ਟਰੱਕ ਕੀ ਹੋਇਆ ਦੇਖੋ ਤੁਹਾਨੂੰ ਕੀ ਕਿਹਾ, ਇੱਕ ਆਹ ਮੋੜ ਪੈ ਰਿਹਾ ਮੂਹਰੇ ਜਦ ਸੰਗਰੂਰ ਵੱਲੇ ਆਉਣੇ ਆ ਤਾਂ ਇੱਕਦਮ ਇਹ ਬਹੁਤ ਕੱਟ ਪੈਂਦਾ ਇਸ ਮੋੜ ਦਾ। ਉਰੋਂ ਮੋੜ ਆਇਆ ਤੇ ਅੱਗੇ ਜਾ ਕੇ ਉਹ ਪੈਂਦਾ, ਉੱਥੇ ਜਾਂਦੇ ਜਾਂਦਾ ਫਿਰ ਵੀ ਬੰਦਾ ਸੰਭਲਦਾ ਕਿਉਂਕਿ ਇੱਕ ਇਹ ਕੱਟ ਪੈ ਗਿਆ ਨਾ ਸਪੀਡ ਘਟਾ ਲਈ, ਪਰ ਉਰੇ ਪਤਾ ਨਹੀਂ ਲੱਗਦਾ ਫੁੱਲ ਸਪੀਡ ਤੇ ਬੰਦਾ ਗੱਡੀ ਘੁਮਾਉਂਦਾ ਵਾ। ਹੁਣ ਜਿਹੜੀ ਫੁੱਲ ਸਪੀਡ ਤੇ ਗੱਡੀ ਘੁਮਾਈ ਆ ਤਾਂ ਉਸ ਦਿਨ ਸਵਿਫਟ ਉਰੇ ਚੜ੍ਹ ਗਈ, ਉਰੇ ਫਸ ਗਈ। ਤੇ ਅੱਜ ਇਹ ਉਧਰੋਂ ਆਉਂਦਾ ਹੋਇਆ ਟਰੱਕ, ਜਾਂ ਤਾਂ ਕੋਈ ਨੀਂਦ ਆ ਗਈ ਜਾਂ ਕੁਛ ਹੋਇਆ। ਦੇਖੋ ਆਹ ਪਏ ਨੇ ਟਰੱਕ ਦੇ ਟਾਇਰ, ਟਾਇਰਾਂ ਦੇ ਨਿਸ਼ਾਨ। ਉਰੋਂ ਉਰੋਂ ਇਹ ਟਰੱਕ ਇਸ ਤਰੀਕੇ ਨਾਲ ਹੁੰਦਾ ਹੋਇਆ ਗਿਆ ਵਾ, ਤੁਹਾਨੂੰ ਦਿਖਾਉਣਾ।
ਆ ਦੇਖੋ, ਤੁਹਾਨੂੰ ਟਰੱਕ ਦੇ ਟਾਇਰ ਦਿਖ ਰਹੇ ਨੇ ਨਾ ਐਵੇਂ। ਤਾਂ ਆਹ ਦੇਖੋ, ਆਹ ਦਿਖ ਰਹੇ ਨੇ, ਉਰੋਂ ਇਹ ਟਰੱਕ ਨੇ ਉਹਦਾ ਬੈਲੈਂਸ ਖੋ ਲਿਆ ਤੇ ਉਰੋਂ ਬੈਲੈਂਸ ਖੋਇਆ ਤੇ ਇਸ ਜਗ੍ਹਾ ਮਿੱਟੀ 'ਚ ਹੋ ਗਿਆ। ਉਰੋਂ ਹੁੰਦਾ ਹੋਇਆ ਇਹ ਆਹ ਰੈਲਿੰਗ ਤੋੜ ਕੇ ਉਧਰ ਡਿੱਗ ਗਿਆ ਵਾ। ਪਰ ਅਗਰ ਇਸ ਗੱਲ ਦੇ ਪਿੱਛੇ ਸੱਚਾਈ ਦੇਖੋ ਨਾ ਕੀ ਆ, ਇਹ ਇਹ ਵੀਰ ਜੀ ਦਾ ਟਰੱਕ ਆ, ਇਹ ਡਰਾਈਵਰ ਨੇਗੇ ਤੇ ਇਹਨਾਂ ਨੇ ਜਿਹੜਾ ਇੱਕ ਬੰਦੇ ਦੀ ਜਾਨ ਬਚਾਉਣ ਦੇ ਕਰਕੇ ਐਡਾ ਨੁਕਸਾਨ ਹੋਇਆ। ਆਪਾਂ ਕਹਿ ਦਿੰਦੇ ਹਾਂ ਵੱਡੀ ਗੱਡੀ ਆ ਤਾਂ ਕੋਈ ਵੱਡਾ ਨੁਕਸ, ਉਹ ਇਹਨਾਂ ਦੀ ਗਲਤੀ ਹੋਊ। ਗਲਤੀ ਕਿ ਇੱਧਰੋਂ ਇੱਕ ਗੱਡੀ ਆ ਰਹੀ ਸੀ, ਗੱਡੀ ਉਹ ਗੱਡੀ ਉਰੇ ਆ ਕੇ ਇਹਨਾਂ ਦੇ ਟਰੱਕ ਦੇ ਵਿੱਚ ਵੱਜਣੀ ਸੀਗੀ। ਅਗਰ ਇਹ ਟਰੱਕ ਰੋਕ ਦਿੰਦੇ ਤਾਂ ਉਹ ਗੱਡੀ ਦੇ ਥੱਲੇ ਆ ਜਾਂਦੀ ਤੇ ਉਹ ਮਰ ਜਾਂਦੇ। ਤਾਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦੇ ਲਈ ਇਹ ਕੱਟ ਟਰੱਕ ਇੱਧਰ ਨੂੰ ਕੱਟਤਾ ਤੇ ਕੱਟਦੇ ਹੋਏ ਇਹ ਸਾਰਾ ਤੋੜ ਕੇ ਕਰਕੇ ਉੱਧਰ ਡਿੱਗ ਗਿਆ। ਤਾਂ ਵੀਰੇ ਨੂੰ ਤਾਂ ਸਲੂਟ ਹੀ ਆ ਯਾਰ, ਉਹਨਾਂ ਨੇ ਜ਼ਿੰਦਗੀ ਬਚਾਈ ਹੈ ਕਿਸੇ ਦੀ, ਪਰ ਗਿਰਿਆ ਬਹੁਤ ਖਤਰਨਾਕ ਹੈ। ਤਾਂ ਜੀ ਅੱਜ ਕਿਸੇ ਇੱਕ ਦੀ ਲਾਪਰਵਾਹੀ ਕਰਕੇ ਕਿਸੇ ਦੂਸਰੇ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਦੇਖੋ, ਇਹ ਤਾਂ ਵਿਚਾਰੇ ਜੋਬ ਹੀ ਕਰਦੇ ਨੇਗੇ ਕਿਸੇ ਦੇ ਕੋਲੇ ਨਾ, ਫੈਕਟਰੀ ਵਿੱਚ ਜੋਬ ਕਰਦੇ ਨੇ, ਉਸ ਫੈਕਟਰੀ ਦਾ ਟਰੱਕ ਹੈ, ਇਹ ਧਾਗੇ ਨਾਲ ਲੋਡ ਹੈ, ਇਹ 'ਚ ਧਾਗਾ ਜਾ ਰਿਹਾ ਸੀਗਾ। ਨਾਲੇ ਤਾਂ ਮਾਲਕ ਜਿਨ੍ਹਾਂ ਦਾ ਹੈਗਾ ਉਹਨਾਂ ਦਾ ਐਡਾ ਨੁਕਸਾਨ ਹੋ ਗਿਆ ਫਾਈਨੈਂਸ਼ੀਅਲੀ, ਦੂਜਾ ਇੱਕ ਬੰਦੇ ਦੀ ਜਾਨ ਬਚ ਗਈ, ਠੀਕ ਹੈ। ਬਟ ਹੁਣ ਆਪਾਂ ਨੂੰ ਨਹੀਂ ਪਤਾ ਕਾਰ ਵਾਲੇ ਨੇ ਕੀ ਨਸ਼ਾ ਕੀਤਾ ਹੋਊ, ਕੀ ਕੀਤਾ ਹੋਊਗਾ, ਬਟ ਅਗਰ ਇਹ ਅੱਜ ਇਹ ਆਪਦਾ ਇਹ ਨੁਕਸਾਨ ਨਾ ਕਰਵਾਉਂਦੇ ਤਾਂ ਉਹ ਕਾਰ ਵਾਲੇ ਦੇ ਘਰੇ ਮਾਤਮ ਛਾ ਜਾਣਾ ਸੀ। ਤਾਂ ਆਪਾਂ ਆ ਗਏ ਜੀ ਆਫਿਸ, ਪਰ ਆਫਿਸ ਤਾਂ ਬਹੁਤ ਗੰਦਾ ਹੋਇਆ ਪਿਆ, ਤਾਂ ਅੱਜ ਤਾਂ ਇਸ ਨੂੰ ਕਿਸੇ ਵੀ ਹਾਲਤ 'ਚ ਸਾਫ਼ ਕਰਕੇ ਜਾਣਾ ਪੈਣਾ। ਅੱਜ ਦੇਖੋ ਯਾਰ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਮਿੱਟੀ। ਉਹ ਇੱਕ ਤਾਂ ਮੈਂ ਲੇਟ ਹੋ ਜਾਂਦਾ ਸੀ, ਅੱਜ ਮੈਂ ਟਾਈਮ ਤੇ ਆ ਗਿਆ ਪਹਿਲਾਂ, ਫਿਰ ਨਹਾ ਲਾਂਗੇ ਧੋ ਲਾਂਗੇ, ਪਹਿਲਾਂ ਆਫਿਸ ਸਾਫ਼ ਕਰਕੇ ਜਾਈਏ। ਹੋਰ ਯਾਰ ਤਾਂ ਜੀ ਆਫਿਸ ਦਾ ਵਧੀਆ ਝਾੜੂ ਪੋਚਾ ਲਾਤਾ, ਸਾਫ਼ ਹੋ ਗਿਆ, ਹੁਣ ਮਨ ਨੂੰ ਆਰਾਮ ਆਇਆ। ਤਾਂ ਨਹਾ ਧੋ ਕੇ ਆਪਾਂ ਹੋ ਗਏ ਰੈਡੀ ਤੇ ਪਹਿਲਾਂ ਜਾਵਾਂਗੇ ਕਲਾਸ ਲਾਉਣ। ਪਹਿਲਾਂ ਹੈਗੀ ਹੈ ਨਿਸ਼ਚੇ 'ਚ, ਫਿਰ ਹੈਗੀ ਆਈ ਬੀ ਐਸ 'ਚ, then ਫਿਰ ਆਪਾਂ ਜਾਵਾਂਗੇ ਆਫਿਸ, ਉਧਰ ਵੀਰਾ ਵੀ ਆ ਜਾਊਗਾ। ਕਲਾਸ ਪੂਰੀ ਹੋ ਗਈ, ਪਰ ਨੀਚੇ ਵਗ ਕੇ ਸਕੂਟੀ ਕੋਲ ਜਾ ਕੇ ਯਾਦ ਆਇਆ ਕਿ ਬੈਗ ਮੈਂ ਥੱਲੇ ਭੁੱਲ ਗਿਆ, ਬੈਗ ਚੱਕ ਲਈ। ਤੇ ਕਲਾਸ ਲਾ ਕੇ ਆਪਾਂ ਹੋ ਗਏ ਫ੍ਰੀ, ਹੁਣ ਆਪਾਂ ਆ ਗਏ ਆ ਆਫਿਸ। ਤਾਂ ਹੁਣ ਆਪਾਂ ਆਫਿਸ ਦਾ ਕੰਮ ਦੇਖਦੇ ਆ ਭਾਈ, ਪਰਮਾਤਮਾ ਮਿਹਰ ਕਰੇ। ਵਾਹਿਗੁਰੂ। ਸਤਿ ਸ੍ਰੀ ਅਕਾਲ ਵੀਰੇ, ਲਾਤੀ ਜੋਤ? ਠੀਕ ਆ, ਸਤਿ ਸ੍ਰੀ। ਤੇ ਆਪਣੇ ਆਫਿਸ ਦੇ ਕੋਲੇ ਹੀ ਬਹੁਤ ਟੇਸਟੀ ਇੱਕ ਨੌਨ ਵੈਜ ਦੀ ਜਗ੍ਹਾ ਹੈ, ਹੁਣੀ ਓਪਨ ਹੋਈ ਹੈ ਤੇ ਆਪਾਂ ਉਹਦਾ ਟੇਸਟ ਕੀਤਾ, ਬਹੁਤ ਵਧੀਆ, ਮੀਟ ਮਾਸਟਰ। ਹਾਂਜੀ, ਇਹ ਆਪਣੇ ਆਫਿਸ ਦੇ ਬਿਲਕੁਲ ਨਾਲ ਹੀ ਹੈ ਤੇ ਵੀਰੇ ਨੇ ਬਹੁਤ ਵਧੀਆ ਸਵਾਦ ਬਣਾਇਆ ਸੀਗਾ, ਮੈਂ ਤੇ ਬ੍ਰਦਰ ਨੇ ਖਾਧਾ ਸੀਗਾ ਤੇ ਵੀਰੇ ਬਹੁਤ ਜ਼ਿਆਦਾ ਟੇਸਟੀ ਸੀਗਾ।
Thank you.
ਤਰੱਕੀਆਂ ਦੇ ਵਿੱਚ। ਤੇ ਆਪਣਾ ਤੁਸੀਂ B S N L park ਦੇ ਬਿਲਕੁਲ ਸਾਹਮਣੇ ਆ ਸਕਦੇ ਹੋ, ਠੀਕ ਹੈ ਜੀ। ਮੀਟ ਮਾਸਟਰ ਦੇ ਕਰਕੇ ਆ ਤੇ ਉਹ ਸਾਹਮਣੇ ਆਪਣਾ ਆਫਿਸ ਹੈ, ਬਸ ਆਫਿਸ ਤੋਂ ਚਾਰ ਪੰਜ ਦੁਕਾਨਾਂ ਨਾਲ ਹੀ ਹੈ ਮੀਟ ਮਾਸਟਰ। ਉੱਪਰ ਲੱਗਿਆ ਹੁੰਦਾ ਵੀਰੇ, ਸਾਰਾ ਦਿਨ ਹੀ ਓਪਨ ਹੁੰਦਾ ਹੈ? ਸੱਤ ਸੱਤ ਦਿਨ?
ਸ਼ਾਮ ਨੂੰ ਬਸ ਅੱਜ ਕੱਲ੍ਹ ਬਾਰਾਂ ਇੱਕ ਵਜੇ ਓਪਨ ਕਰ ਲੈਂਦੇ ਹਾਂ।
ਠੀਕ ਹੈ, ਬਾਰਾਂ ਵਜੇ ਓਪਨਿੰਗ ਹੈ, ਠੀਕ ਹੈ। ਤੇ ਆਪਾਂ ਜਾ ਕੇ ਆ ਰਹੇ ਹਾਂ ਬੇਨੜੇ। ਮਨਿੰਦਰ ਦਾ ਫੋਨ ਆਇਆ ਸੀਗਾ, ਉਹਦੇ ਉਹਦੇ ਕਿਸੇ ਫਰੈਂਡ ਦਾ ਕੋਈ ਚੱਕਰ ਜਿਹਾ ਵਾ ਐਸ ਬੀ I ਦੇ ਨਾਲ, ਵੀ ਨਾ ਲਿਮਟ ਵਗੈਰਾ ਦਾ ਦਿੱਕਤ ਪੈ ਰਹੀ ਆ, ਉਹ ਜਾ ਕੇ ਦੇਖ ਕੇ ਆਉਣੇ ਆ ਤੇ ਦੇਖਦੇ ਜਿੰਨੀ ਹੈਲਪ ਹੁੰਦੀ ਆ ਉਨੀ। ਰਾਈਡਰ ਸਾਡੇ ਤਿਆਰ ਨੇ, ਆਹ ਬਾਈਕ ਵੀ ਤਿਆਰ ਹੈ। ਚਲੋ ਵੀ ਦਿਓ ਰੇਸ। ਹਾਂ, ਆਹ ਦੇਖੋ, ਇਹਦਾ ਵੀ ਬਹੁਤ ਨਜ਼ਾਰਾ ਵੈਸੇ। ਹਾਂ ਜੀ, ਆਹ ਉਹ ਬੰਦਾ ਜਿਹੜਾ ਰਾਤ ਧੋਖਾ ਦੇ ਗਿਆ ਸੀ, ਇਹਦੇ ਇਹਦੀ ਇੱਕ ਬੋਲ ਤੇ ਆ ਗਿਆ ਮੈਂ। ਸਾਲੇ ਨੇ ਮੈਨੂੰ, ਮੈਂ ਕੱਲ੍ਹ ਤਾਂ ਸਮਾਨ ਮੰਗਿਆ, ਸਾਲੇ ਨੇ ਦਿੱਤਾ ਨਹੀਂ ਲਿਆ ਕੇ। ਕਿ ਇਹ ਜਿਹੇ ਯਾਰ ਕਰਦੇ ਆਪਣੇ। ਤੇ ਆ ਸਵੇਰ ਦਾ ਉਰੇ ਐਕਸੀਡੈਂਟ ਹੋਇਆ ਹੋਇਆ ਇੱਕ, ਮੈਂ ਇੱਧਰ ਬੇਨੜੇ ਕੰਨੀ ਆਇਆ ਸੀ, ਉਰੇ ਕਰੇਟਾ ਗੱਡੀ ਇਹ 'ਚ ਮਾਰੀ ਹੋਇਆ ਕੈਂਟਰ ਦੇ ਵਿੱਚ। ਆਹ ਦੇਖੋ, ਪਰ ਵੱਜੂ ਵੀ ਪਿਛਲੇ ਪਾਸੋਂ ਆ, ਕੈਂਟਰ ਦਾ ਮੂੰਹ ਉਧਰਲੇ ਪਾਸੇ ਆ। ਤੇ ਫਿਰ ਕੇ ਤੋੜਤੀ ਸਾਰੀ ਮੂਹਰ, ਬੰਦੇ ਬਚੇ ਹੋਣ। ਮੈਂ ਆਫਿਸ ਆ ਗਿਆ, ਕੁਛ ਕੁ ਟਾਈਮ ਆਫਿਸ 'ਚ ਬੈਠਦੇ ਹਾਂ, ਥੋੜ੍ਹਾ ਬਹੁਤਾ ਕੰਮ ਦੇਖਦੇ ਹਾਂ, then ਇਸ ਤੋਂ ਬਾਅਦ ਆਪਾਂ ਚੱਲਾਂਗੇ ਘਰੇ। ਚਲੋ ਅੱਜ ਕਿਸੇ ਦਾ ਨਾ ਹੈਲਪ ਆ ਗਈ ਕਰੀ, ਕਿਸੇ ਦੇ ਕੰਮ ਆਏ ਆਪਾਂ, ਖੁਸ਼ੀ ਹੋਈ। ਸਭ ਤੋਂ ਵੱਧ ਮੇਰੇ ਯਾਰ ਦਾ ਫੋਨ ਆਇਆ ਸੀ ਮੈਨੂੰ, ਉਹਦੇ ਲਈ ਗਿਆ ਮੈਂ। ਤੇ ਚਲੋ ਥੋੜ੍ਹਾ ਜਿਹਾ ਕੰਮ ਕਰ ਲਈਏ। ਅੱਜ ਨਾ ਯਾਰ ਇੱਕ ਮਨ ਸੈਟ ਕਰਤਾ। ਮੈਂ ਬਹੁਤ ਮਿਹਨਤ ਨਾਲ ਉਹ ਸਿੱਖ ਹਿਸਟਰੀ ਉੱਤੇ ਬਲੌਗ ਬਣਾਇਆ ਸੀ। ਮੇਰੇ ਇਤਨੇ ਮੈਂ ਮਤਲਬ ਕਿ ਜਿਹਨਾਂ 'ਤੇ ਮੇਰਾ ਜ਼ੋਰ ਵੀ ਨਹੀਂ ਲੱਗਦਾ, ਮੈਂ ਵੈਸੇ ਹੀ ਸ਼ੂਟ ਕਰ ਦਿੰਦਾ, ਉਹ ਬਲੌਗ ਇੰਨੇ ਦੇਖੇ ਜਾਂਦੇ ਨੇ ਜੋ ਐਜ਼ ਕੰਪੇਅਰ ਟੂ ਸਟਾਰਟਿੰਗ, ਪਰ ਜਿਸ 'ਤੇ ਇੰਨੀ ਮਿਹਨਤ ਲੱਗੀ, ਇਤਨਾ ਕੁਛ ਚੰਗਾ ਦੱਸਿਆ ਮੈਂ ਜਿਸ ਬਲੌਗ 'ਚ, ਉਹ ਬਲੌਗ ਯਾਰ ਦੇਖਿਆ ਹੀ ਨਹੀਂ ਹੈਗਾ। ਤਾਂ ਇਹ ਤਾਂ ਚੀਜ਼ ਉਹੀ ਹੋ ਗਈ ਨਾ, ਜਿਵੇਂ ਸਿੰਗਰ ਹੁੰਦੇ ਨੇ ਕਿ ਅਸੀਂ ਚੰਗਾ ਗਾਣਾ ਕਿਉਂ ਨਹੀਂ ਗਾਉਂਦੇ, ਕਿਉਂਕਿ ਜਨਤਾ ਦੇਖਦੀ ਨਹੀਂ ਹੈਗੀ। ਉਹੀ ਚੀਜ਼ ਹੋ ਗਈ ਕਿ ਕੋਈ ਨੌਲੇਜੇਬਲ ਬਲੌਗ ਕਿਉਂ ਨਾ ਪਾਈਏ, ਕਿਉਂਕਿ ਜਨਤਾ ਦੇਖਦੀ ਨਹੀਂ ਹੈਗੀ। ਮਨ ਸੈਡ ਹੋ ਗਿਆ ਯਾਰ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰੇ, ਕਿਉਂਕਿ ਅੱਜ ਬਹੁਤ ਲੇਟ ਹੋ ਗਏ। ਅੱਗੇ ਤਾਂ ਆਪਾਂ ਬਹੁਤ ਛੇਤੀ ਚਲੇ ਜਾਂਦੇ ਹਾਂ। ਵਾਹਿਗੁਰੂ ਜੀ। ਪੱਖਾ ਬੰਦ ਕਰਨਾ। ਤਾਂ ਆ ਗਏ ਕਟਾਰੀਏ ਦੇ, ਤਾਂ ਦੇ ਦਈਏ ਕਟਾਰੀਏ ਨੂੰ, ਆਪਣਾ ਵਧੀਆ ਦੋਸਤ ਆ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਹੈਲੋ। ਤੇ ਉਹ ਲਓ, ਆਹ ਉਹਦੇ ਚੌ ਭੱਜਿਆ ਜਾਂਦਾ, ਡਿੱਗ ਗਿਆ ਹੈ ਹੁਣ, ਪਰ ਕੁਛ ਨਹੀਂ ਹੋਇਆ। ਤਾਂ ਆਪਾਂ ਆ ਗਏ ਘਰੇ, ਮਿਲਦੇ ਆ ਆਪਦੀ ਜਾਨ ਨੂੰ ਬੈਠੀ ਐ। Good evening madam,
ਵੀਡੀਓ ਤਾਂ ਸਾਰਾ ਦਿਨ ਤੁਸੀਂ ਬਾਹਰ ਲਗਾਏ।
love you. ਸਾਡੇ ਨਾ ਹੁਣ ਮਨ 'ਚ ਇੱਕ ਚੀਜ਼ ਆਈ ਕਿ ਅਸੀਂ ਇੱਕ ਚੈਲੰਜ ਹੋਰ ਕਰਦੇ ਹਾਂ, ਤਾਂ ਅਸੀਂ ਲੈਣ ਜਾ ਰਹੇ ਹਾਂ ਕੁਛ ਚੈਲੰਜ ਦਾ ਸਮਾਨ ਤੇ ਆ ਕੇ ਚੈਲੰਜ ਰਿਕਾਰਡ ਕਰਾਂਗੇ, ਮਜ਼ਾ ਆਊਗਾ। ਇਹ ਅੱਜ ਦਾ ਚੈਲੰਜ ਜੋ ਹੈ ਇਹ ਹੈ ਮੈਡਮ ਦੇ ਦਿਮਾਗ ਦਾ। ਇਹ ਕਹਿੰਦੀ ਕਿ ਆਹ ਚੈਲੰਜ ਕਰਦੇ ਹਾਂ, ਮੈਂ ਕਿਹਾ ਚਲੋ ਠੀਕ ਹੈ ਕਰ ਲੈਂਦੇ ਹਾਂ ਚਲੋ। ਤੇ ਉਹਦੇ ਲਈ ਸਾਨੂੰ ਜਾਣਾ ਪਊਗਾ ਕਰਿਆਨੇ ਦੀ ਸ਼ਾਪ 'ਤੇ ਤੇ ਉੱਥੋਂ ਸਮਾਨ ਲੈਣਾ ਪਊਗਾ। ਜੇ ਇਹ ਦੋਸਤੀ ਹਮ ਨਹੀਂ ਤੋੜेंगे। ਤੇ ਆ ਗਏ ਆਪਾਂ ਵੀਰੇ ਦੇ ਕੋਲੇ ਜੀ। ਸਤਿ ਸ਼੍ਰੀ ਅਕਾਲ ਵੀਰੇ।
ਠੀਕ, ਨਮਸਕਾਰ।
ਇਹ ਹੈ ਸਾਡੀ ਮਾਲ, ਸਾਡੀ ਮਿੰਨੀ ਮਾਲ। ਤਾਂ ਜੀ ਕੀ ਕਰਨਾ ਇਸ ਚੈਲੰਜ ਦੇ ਵਿੱਚ ਹੁਣ?
ਇਹ ਹੈ ਡੌਜ ਦਾ ਪੋਇਜ਼ਨ ਚੈਲੰਜ। ਤੁਸੀਂ ਡੌਜ ਕਰਨਾ ਤਾਂ ਆਪਾਂ ਦੋਨਾਂ ਨੂੰ ਛੇ ਛੇ ਚਾਂਸ ਮਿਲਣਗੇ, ਠੀਕ ਹੈ? ਹੁਣ ਜਿਵੇਂ ਇੱਕ ਟਰੇ ਮੇਰੀ ਹੈ, ਇੱਕ ਟਰੇ ਤੁਹਾਡੀ ਹੈ। ਇਹ ਛੇ ਚੈਲੰਜ, ਛੇ ਲਾਈਫਸ ਲਗਾ ਲਓ। ਇਹਨਾਂ ਵਿੱਚੋਂ ਇੱਕ ਬਿਸਕਿਟ ਪੋਇਜ਼ਨਸ ਹੈ ਅਕੋਰਡਿੰਗ ਟੂ ਮੀ। ਤੁਸੀਂ ਉਹ ਸਭ ਤੋਂ ਐਂਡ 'ਚ ਪਿਕ ਕਰਨਾ ਹੈ ਬਾਈ ਚਾਂਸ। ਤੁਹਾਨੂੰ ਨਹੀਂ ਪਤਾ ਕਿਹੜਾ ਹੈ, ਮੈਂਨੇ ਛੁਪਾ ਕੇ ਉਹਨੂੰ ਪੋਇਜ਼ਨਸ ਬਣਾਇਆ। ਜੇ ਤੁਸੀਂ ਹੁਣ ਇੱਕ ਇੱਕ ਕਰਕੇ ਬਿਸਕਿਟ ਖਾਓਗੇ, ਜੇ ਤਾਂ ਸੇਫ ਹੋਊਗਾ ਤਾਂ ਤੁਸੀਂ ਬਚ ਗਏ, ਅਗਰ ਸੇਫ ਨਹੀਂ ਹੋਊਗਾ ਤਾਂ ਕਹਾਣੀ ਤਮਾਮ।
ਕਿੰਨੇ ਚਾਂਸ?
ਛੇ ਮੌਕੇ, ਇੱਕ ਦਾ ਚਾਂਸ ਹੈ।
ਜੋ ਖਾਧਾ ਗਿਆ ਤਾਂ ਉਹ ਕੰਮ ਖਤਮ।
ਹਮ,
ਠੀਕ ਹੈ।
ਠੀਕ ਹੈ, ਚਲੋ ਛੇ ਮੌਕੇ 'ਚ ਹੁਣ ਆਹ ਛੇ ਤੁਹਾਡੀਆਂ ਲਾਈਫਸ ਹੈ ਔਰ ਆਹ ਛੇ ਮੇਰੀ ਲਾਈਫਸ ਹੈ। ਦੇਖਦੇ ਹਾਂ ਕੌਣ ਕਿੰਨੀਆਂ ਲਾਈਫਸ ਸਿਕਿਉਰ ਕਰ ਸਕਦਾ ਹੈ। Let's begin.
ਤੇ ਇੱਕ ਤੁਸੀਂ ਪਹਿਲਾਂ ਤੁਸੀਂ ਸਿਲੈਕਟ ਕਰੋਗੇ, ਫਿਰ ਮੈਂ ਕਰੂੰਗਾ।
ਹਮ ਪਹਿਲਾਂ ਤੁਸੀਂ ਕਰ ਲਓ ਵੀ ਤੁਹਾਡਾ, ਪਹਿਲਾਂ ਮੈਂ ਕਰ ਲੈਣੀ ਹੈ। ਆ ਇੱਕ ਟਰੇ ਤੁਹਾਡੀ ਹੈ, ਇੱਕ ਟਰੇ ਮੇਰੀ ਹੈ। ਓਕੇ, ਇਹ ਟਰੇ 'ਚ ਤੁਸੀਂ ਸਿਲੈਕਟ ਕਰਨਾ ਹੈ, ਵੱਡੀ ਵਾਲੀ 'ਚ, ਉਹ ਟਰੇ 'ਚ ਮੈਂ ਸਿਲੈਕਟ ਕਰੂੰਗੀ। ਤੁਸੀਂ ਕਰੋ, ਮੈਂ ਲੁਕਦੀ ਹਾਂ। ਚਲੋ।
ਅੱਜ ਦੀ ਚੈਲੰਜ ਦੀ ਹਵਾ ਨਿਕਲ ਗਈ ਕਿਉਂਕਿ ਪਹਿਲੇ ਦੋ ਵਾਰ ਦੇ ਸਾਡੇ ਖਰਾਬ ਹੋ ਗਏ, ਤੀਜੀ ਵਾਰ ਅਸੀਂ ਕਰਿਆ ਸੀਗਾ ਤੇ ਉਹਦਾ ਤੁਹਾਨੂੰ ਕਲਿੱਪ ਮੈਂ ਦਿਖਾ ਦਿੰਦਾ, ਚੈੱਕ ਕਰਿਓ। ਤਾਂ ਜੀ ਆਹ ਮੇਰੀ ਟਰੇ ਆ, ਆਹ ਘੋਗੜ ਦੀ ਆ। ਤਾਂ ਆਪਾਂ ਡਿਸਾਈਡ ਕਰਦੇ ਹਾਂ ਕਿ ਕਿਹੜਾ ਕਰਨਾ। ਨਹੀਂ ਰੁਕੋ, ਆਪਾਂ ਇਹਦੇ 'ਚ ਰੱਖਾਂਗੇ ਆਹ।
ਹਾਂਜੀ, ਤਾਂ ਹੁਣ ਵਾਰੀ ਮੇਰੀ ਹੈ। ਮੈਂ ਇਹਨਾਂ 'ਚ ਇੱਕ ਸਿਲੈਕਟ ਕਰਨਾ ਹੈ। ਇਹਨੂੰ ਪਹਿਲਾਂ ਸਿੱਧਾ ਕਰਦਾ। ਇਹਨਾਂ ਦੇ ਵਿੱਚੋਂ ਦੀ ਕਿਹੜਾ ਪੋਇਜ਼ਨਸ ਬਣਾਈਏ? ਆਹ ਵਾਲਾ ਠੀਕ ਹੈ, ਆਹ ਵਾਲਾ ਪੋਇਜ਼ਨਸ ਹੈ ਔਰ ਇਹ ਸਾਰੇ ਸੇਫ ਹੈ। ਇਹ ਵਾਲਾ ਪੋਇਜ਼ਨਸ ਹੈ। ਚਲੋ, ਬਸ ਯਾਦ ਰਵੇ, ਮੈਂ ਨਾ ਆਪਣੀ ਪੋਜੀਸ਼ਨ ਚੇਂਜ ਨਹੀਂ ਕਰਨੀ ਕਿਉਂਕਿ ਮੈਂ ਭੁੱਲ ਜਾਊਂਗੀ। ਹਾਂ, ਓਕੇ, ਚਲੋ।
ਵੱਡੀ ਉਂਗਲ ਫੜੋ।
ਹਾਂ ਹਾਂ,
ਚਲੋ, ਤੁਹਾਡੀ ਵਾਰੀ ਹੈ ਪਹਿਲਾਂ।
ਕਿਉਂ ਮੈਂ ਜਿੱਤੀ ਹਾਂ ਤਾਂ ਮੈਂ
ਮੰਮੀ ਹੌਲੀ ਹੌਲੀ ਰਿਕਾਰਡ ਕਰਦੇ ਕਰਦੇ ਸਾਰਾ ਫੋਨ ਨੀਚੇ ਨੂੰ ਲੈ ਗਏ।
ਤੁਹਾਨੂੰ ਵਾਰੀ ਦੂੰਗੀ ਨਾ, ਤੁਸੀਂ ਕਰੋ ਪਹਿਲਾਂ।
ਮੈਂ ਕਿਹਾ
ਹਾਂ, ਸੇਫ।
ਬਚ ਗਏ।
ਸੇਫ।
ਬਚ ਗਏ। ਇਹ ਚੈਲੰਜ ਪੂਰਾ ਕਰਕੇ ਮੈਂ ਜਾ ਕੇ ਰਿਕਾਰਡਿੰਗ ਦੇਖੀ ਤਾਂ ਦੇਖਿਆ ਕਿ ਮੰਮੀ ਨੇ ਸਾਰੀ ਰਿਕਾਰਡਿੰਗ ਹਿਲਾਤੀ, ਤਾਂ ਇਸ ਕਰਕੇ ਆ ਸੈਕਿੰਡ ਦੋ ਟਾਈਮ ਦੁਬਾਰੇ ਚੈਲੰਜ ਕੀਤਾ। ਆ ਜਾਓ।
ਮੇਰੇ ਪਹਿਲੀ ਵਾਰ ਲੱਗ ਦੇਖੀ, ਦੂਜੀ ਵਾਰੀ ਹੈਗੀ ਨਾ। ਪਹਿਲਾਂ ਚਲੋ ਉਹ ਕਰੀਏ, ਪਹਿਲਾਂ ਕਿਹਦੀ ਵਾਰੀ ਹੋਗੀ? ਚਲੋ, ਦਿਖੀ ਤਿੰਨ ਰਹੀਆਂ ਨੇ, ਦੇਖੀ ਤਿੰਨ ਦਿਖ ਰਹੀਆਂ ਨੇ। ਹੁਣ ਇਹ ਤਿੰਨ ਚ ਮੈਂ ਕੀ ਸਿਲੈਕਟ ਕਰਾਂ, ਕਿਹੜੀ ਵੱਡੀ ਹੈ? ਸਾਰੀ ਦਿਖਣ ਨਾ। ਇਹ ਚ ਤਾਂ ਹੈ ਹੀ ਨਹੀਂ ਉਹ ਵਾਲੀ ਜਿਹੜੀ ਵੱਡੀ ਹੋਣੀ ਚਾਹੀਦੀ ਹੈ, ਉਹ ਦਿਖੀ ਨਹੀਂ ਰਹੀ ਹੈ। ਹਾਂ ਹੈ, ਉਹ ਦਿਖੀ ਨਹੀਂ ਰਹੀ ਸੀ, ਬਹੁਤ ਖਰਾਬ ਬੰਦਾ ਉਹ ਹੋਰ ਕਿਸੇ ਸੀ।
ਚਲੋ, ਮੇਰੀ ਵਾਰੀ ਪਹਿਲਾਂ।
ਖਾ ਲਓ। ਸੇਫ।
ਸੇਫ।
ਬਹੁਤ ਖਰਾਬ ਹੈ, ਸਸਪੈਂਸ ਕ੍ਰੀਏਟ ਕਰਦੇ हैं। आप हार चुके हैं।
ਹਾਂ, ਕੀ ਗੱਲ ਬਣੀ? ਲੈ।
ਤੁਸੀਂ ਸਿਲੈਕਟ ਕਰ ਲਿਆ, ਮੈਂ ਕਰਾਂ।
ਇਹ ਚੈਲੰਜ ਕਰਕੇ ਤਾਂ ਮੈਂ ਬਿਲਕੁਲ ਹੀ ਪਤਾਲ 'ਚ ਘੁਸ ਗਿਆ। ਸਾਈਕਲ ਦੂਜੀ ਵਾਰ 'ਚ ਹੀ ਹਾਰ ਗਿਆ, ਦੂਜੀ ਵਾਰ 'ਚ। ਦੂਸਰਾ ਲੜਨ ਦਾ ਵੀ ਟਾਈਮ ਨਹੀਂ ਮਿਲਿਆ। ਤਾਂ ਫਿਰ ਮੈਂ ਕਿਹਾ ਮੈਂ ਨਹੀਂ ਕਰਦਾ, ਪਰ ਮੈਨੂੰ ਕਿਹਾ ਗਿਆ ਕਿ ਆਪਾਂ ਤੀਜੀ ਵਾਰ ਖੇਡਦੇ ਹਾਂ, ਤਾਂ ਤੀਜੀ ਵਾਰ ਵੀ ਇਹਨੂੰ ਰਿਕਾਰਡ ਕੀਤਾ ਸੀ।
ਅਸੀਂ ਦੁਬਾਰਾ ਤੋਂ ਅੱਜ ਕਰ ਰਹੇ ਹਾਂ ਚਾਲ ਚੈਲੰਜ। ਇਹਦੇ ਵਿੱਚ ਇਹ ਲਾਈਨ ਬਲਰਾਜ ਦੀ ਹੈ ਤੇ ਇਹ ਲਾਈਨ ਮੇਰੀ ਹੈ। ਚਾਰ ਚਾਰ ਬਿਸਕਿਟਸ ਨੇ ਸਾਡੇ ਕੋਲ, ਦੋ ਲਾਈਫਸ ਨੇ ਤੇ ਦੋ ਪੋਇਜ਼ਨਸ ਹੋਣਗੇ। ਇਹ ਆਪਣੀ ਲਾਈਨ ਦੇ ਵਿੱਚ ਸਿਲੈਕਟ ਕਰਨਗੇ, ਮੈਂ ਇਹਨਾਂ ਦੀ ਲਾਈਨ 'ਚ ਚੂਜ਼ ਕਰੂੰਗੀ ਤੇ ਇਹ ਮੇਰੀ ਲਾਈਨ 'ਚ ਚੂਜ਼ ਕਰਨਗੇ। ਪਹਿਲਾਂ ਤੁਸੀਂ ਸਿਲੈਕਟ ਕਰੋ ਕਿਹੜੇ ਤੁਸੀਂ ਪੋਇਜ਼ਨਸ ਰੱਖਣੇ। ਹਮ ਤਬ ਤੱਕ ਜਾ ਕੇ ਆਤੇ हैं। ਚਲੋ।
ਮੈਂ ਕੋਈ ਚੈਲੰਜ ਨਹੀਂ ਕਰਿਆ ਕਰਨਾ ਯਾਰ, ਮੈਂ ਹਾਰ ਜਾਣਾ ਹਰ ਵਾਰੀ। ਪਹਿਲਾਂ ਦੂਜੇ ਆ ਜਾਓ।
ਕਰ ਲਿਆ? ਜਾਓ ਤੁਸੀਂ।
ਆ
ਲੈ, ਇਹ ਕਿਹੜਾ ਖਰਾਬ ਹੈ ਆਪਣੇ ਵੇਲੇ ਕਹਿੰਦੇ ਮੈਂ ਐਵੇਂ। ਇਹਨਾਂ ਨੇ ਕਿੱਥੇ ਸਿਲੈਕਟ ਕੀਤਾ? ਆ ਲਾਈਨ ਚੋਂ, ਇਧਰਲੀ ਲਾਈਨ ਚੋਂ ਸਿਲੈਕਟ ਕੀਤਾ ਬਲਰਾਜ ਨੇ। ਕਾ ਵਾਲਾ। ਚਲੋ ਜੀ।
ਉਹ ਇੰਨੇ ਗੇੜੇ ਮਾਰ ਕੇ ਥੱਕ ਗਿਆ ਮੈਂ।
ਚਲੋ ਰੌਕ ਪੇਪਰ ਸੀਜ਼ਰ ਕਰਕੇ ਸਿਲੈਕਟ ਕਰੀਏ ਇਸ ਵਾਰ। ਰੌਕ ਪੇਪਰ। ਮੈਂ ਹਾਰ ਗਈ।
ਮੈਂ ਤਾਂ ਜਿੱਤਿਆ, ਮਸਾਂ ਜਿੱਤਿਆ ਮੈਂ ਇੰਨੇ ਚੈਲੰਜ।
ਚਲੋ, ਦੋ ਹੈ ਨਾ? ਚਲ, ਇੱਕ ਤਾਂ ਤੁੱਕਾ ਮਾਰ ਕੇ ਸਿਲੈਕਟ ਕਰ ਸਕਦੇ ਆਪਾਂ।
ਚਲੋ ਗਏ।
ਪੋਇਜ਼ਨ ਸੀ। ਹਮਮ ਗਏ। ਚਲੋ, ਇੱਕ ਚਾਂਸ ਹੋਰ ਹੈ। ਹੁਣ ਇਹ ਵੀ ਹੋ ਸਕਦਾ ਕਿ ਬੰਦੇ ਨੇ ਆਲਸ ਕਰਕੇ ਪਹਿਲੇ ਦੋ ਕਰਤੇ ਹੁਣ ਕਿ ਆਹੀ ਦੋ ਨੇ। ਚੱਲ, ਐ ਵੀ ਹੋ ਸਕਦਾ ਕਿ ਉਂਗਲੀਆਂ ਵੱਡੇ ਕਰਕੇ ਨਾ ਆਹ ਵਾਲਾ, ਆਹ ਵਾਲਾ।
ਕਿਹੜਾ ਕਰਾਂ ਯਾਰ, ਬਹੁਤ ਸਟ੍ਰੈਸ ਫੀਲ ਹੋ ਰਿਹਾ ਮੈਨੂੰ।
ਤੀਜੀ ਵਾਰ ਨਹੀਂ ਹਾਰ ਸਕਦਾ ਯਾਰ।
ਸੇਬ।
ਖਾਓ ਖਾਓ।
ਇਹ ਤਾਂ ਟਾਈ ਹੋਈ ਹੈ।
ਆਈ ਵੀ ਕੋਈ ਨਹੀਂ, ਤੁਹਾਡੀ ਵਾਰੀ ਆ, ਖਾਓ। ਇੱਕ ਵਾਰ ਤਾਂ ਮਰੂਗਾ ਹੀ ਪਹਿਲਾਂ। ਚਲੋ ਆਹੀ ਆ, ਖਾਓ।
कैसे पति है यार, जानबूझ के पॉइजन करवा रहे हैं।
ਯਾਰ ਔਰ ਇਤਨੇ ਦਿਨਾਂ ਬਾਅਦ, ਇੰਨੇ ਚੈਲੰਜਾਂ ਤੋਂ ਬਾਅਦ ਮੈਂ ਇੱਕ ਚੈਲੰਜ ਜਿੱਤਿਆ, ਤੀਜੀ, ਉਹ ਵੀ ਤੀਜੀ ਵਾਰ। ਓ ਮਾਈ ਗॉड, ਇਹ ਨਹੀਂ ਪੋਇਜ਼ਨਸ ਹੈ ਬੇਟੇ, ਇਹ ਖਾ ਲਾ।
ਦੂਜਾ ਖਾ ਲਾ। ਹਲੋ।
ਤਾਂ ਜੀ ਮੈਚ ਜਿੱਤ ਗਿਆ। ਪਹਿਲੀ ਵਾਰੀ ਮੰਮੀ ਨੇ ਅੱਧਾ ਰਿਕਾਰਡ ਕੀਤਾ,
ਉਦੋਂ ਮੈਂ ਜਿੱਤੀ ਸੀ।
ਦੂਜੀ ਵਾਰੀ ਮੈਂ ਦੂਜੀ ਵਾਰੀ ਉਸ 'ਚ ਹਾਰ ਗਿਆ, ਤੀਜੀ ਵਾਰੀ ਚਲੋ ਮੈਂ ਆਖਿਰ ਜਿੱਤਿਆ।
ਦੂਜੀ ਵਾਰ 'ਚ ਵੀ ਹਾਰ ਗਈ ਸੀ।
ਤੇ ਮੇਰੀ ਜਿੱਤ ਦੀ ਖੁਸ਼ੀ ਦੇ ਵਿੱਚ ਪਾਰਟੀ ਸਾਰਿਆਂ ਨੂੰ, ਸਾਰੇ ਕਰੋ ਦਸ ਦਸ ਰੁਪਏ ਲਓ ਤੇ ਟਰੋਫੀਆਂ ਲੈ ਕੇ ਆਓ। ਇਹ ਬਲੌਗ ਪਸੰਦ ਆਇਆ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਕੱਲ੍ਹ ਨੂੰ ਤੇ ਨਵੇਂ ਦਿਨ ਨਾਲ ਨਵੇਂ ਬਲੌਗ ਨਾਲ, ਤੇ ਦੇਖਦੇ ਹਾਂ ਅਗਰ ਕੱਲ੍ਹ ਨੂੰ ਕੋਈ ਨਵਾਂ ਕਰਨ ਨੂੰ ਮਿਲਿਆ ਤਾਂ ਉਹ ਕਰਾਂਗੇ।
ਬਾਏ ਕਰ ਦੇ।
ਤਾਂ bye, good night.
ਗੁੱਡ ਨਾਈਟ ਕਰ ਦੇ।
First time ਹਾਰਨ ਤੇ ਮੈਨੂੰ ਇੱਕ ਇੰਨੀ ਗੰਦੀ ਚਾਕਲੇਟ ਖਾਣ ਨੂੰ ਮਿਲੀ, ਉਹ ਸਜ਼ਾ ਸੀਗੀ। ਇੰਨੀ ਗੰਦੀ ਚਾਕਲੇਟ ਮੈਂ ਦੁ- ਜ਼ਿੰਦਗੀ 'ਚ ਕਦੇ ਨਹੀਂ ਖਾਧੀ। ਦੇਖਿਓ।
Concrete jungle rules the night. Shadows sharp like switchblade knives. Run or fight, no room to think. Blood on pavement paints the ink. We're the wolves, howl on the prowl. Siren songs won't make us bow. Steel and flames beneath the moon. Chaos rises, coming soon. eighty-eight miles and pedal down.